ਜਮਾ ਹੀ ਨਹੀਂ ਯਾਰ, ਪਤੰਦਰ ਨੇ ਲਿਆ ਕੇ ਸਿੱਧਾ ਹੀ ਵਾੜਤਾ ਥੱਲੇ ਯਾਰ। ਬੰਦਾ ਯਾਰ ਮਾੜਾ ਮੋਟਾ ਜਮਾ ਹੀ ਕੰਜਰ ਦਾ, ਫੋਨ 'ਚ ਤੂੰ ਵੜਿਆ ਬੈਠਾ, ਤੂੰ ਆਪਦਾ ਮਰਨਾ ਹੀ ਮਰਨਾ, ਦੂਜਿਆਂ ਨੂੰ ਮਰਵਾਤਾ ਹੀ ਨਾਲ।
ਬਚ ਗਿਆ, ਤੇਰੀ ਕਿਸਮਤ ਚੰਗੀ ਸੀਗੀ।
ਤੇ ਇੱਕ ਬੇਹੱਦ ਭਿਆਨਕ ਸੜਕੀ ਹਾਦਸਾ ਵਾਪਰਿਆ ਹੈ, ਜਿਸ ਵਿੱਚ ਕਿ ਇੱਕ ਟਰੱਕ ਅਤੇ ਮੋਟਰਸਾਈਕਲ ਦੀ ਸਾਹਮਣੇ ਤੋਂ ਟੱਕਰ ਹੋਈ ਹੈ। ਜੀ ਹਾਂ, ਇਲਜ਼ਾਮ ਲੱਗੇ ਨੇ ਕਿ ਮੋਟਰਸਾਈਕਲ ਸਵਾਰ ਫੋਨ ਵਿੱਚ ਇਸ ਤਰ੍ਹਾਂ ਵੜਿਆ ਹੋਇਆ ਸੀ ਕਿ ਉਸ ਨੂੰ ਅੱਗੇ ਆ ਰਹੀ ਬੱਸ ਦਾ ਪਤਾ ਹੀ ਨਹੀਂ ਲੱਗਿਆ ਅਤੇ ਉਸ ਦਾ ਮੋਟਰਸਾਈਕਲ ਸਿੱਧਾ PRTC ਦੀ ਸਰਕਾਰੀ ਬੱਸ ਦੇ ਨਾਲ ਟਕਰਾ ਗਿਆ। ਹਾਲਾਂਕਿ ਗਨੀਮਤ ਰਹੀ ਕਿ ਇਸ ਦੌਰਾਨ ਡਰਾਈਵਰ ਨੇ ਸਮਝਦਾਰੀ ਦਿਖਾਉਂਦਿਆਂ ਬ੍ਰੇਕ ਲਗਾ ਦਿੱਤੇ ਅਤੇ ਮੋਟਰਸਾਈਕਲ ਸਵਾਰ ਦੀ ਜਾਨ ਬਚ ਗਈ, ਪਰ ਮੌਕੇ ਤੇ ਮੌਜੂਦ ਲੋਕਾਂ ਨੇ ਇਸ ਤੋਂ ਬਾਅਦ ਮੋਟਰਸਾਈਕਲ ਸਵਾਰ ਨੂੰ ਚੁੱਕ ਕੇ ਪਾਸੇ ਕੀਤਾ ਅਤੇ ਉਸ ਤੇ ਮੋਟਰਸਾਈਕਲ ਨੂੰ ਵੀ ਨੁਕਸਾਨ ਪਹੁੰਚਿਆ। ਜੀ ਹਾਂ, ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜੋ ਕਿ ਖੁਦ ਪੈਪਸੂ ਰੋਡਵੇਜ਼ ਦੇ ਪੇਜ ਤੇ ਸਾਂਝੀਆਂ ਕੀਤੀਆਂ ਗਈਆਂ ਨੇ, ਜਿਸ ਵਿੱਚ ਕਿ ਦੱਸਿਆ ਗਿਆ ਹੈ ਕਿ ਇਹ ਵਿਅਕਤੀ ਮੋਟਰਸਾਈਕਲ ਚਲਾਉਂਦੇ ਹੋਏ ਫੋਨ ਦੇਖ ਰਿਹਾ ਸੀ, ਜਿਸ ਕਾਰਨ ਉਸ ਨੂੰ ਅੱਗੇ ਆਉਂਦੀ ਬੱਸ ਦਾ ਪਤਾ ਹੀ ਨਹੀਂ ਲੱਗਿਆ ਅਤੇ ਉਹ ਸਿੱਧਾ ਜਾ ਕੇ ਬੱਸ ਦੇ ਨਾਲ ਟਕਰਾ ਗਿਆ।
ਜਮਾ ਹੀ ਨਹੀਂ ਯਾਰ, ਪਤੰਦਰ ਨੇ ਲਿਆ ਕੇ ਸਿੱਧਾ ਹੀ ਵਾੜਤਾ ਥੱਲੇ ਯਾਰ। ਉਹ ਦੇਖੀ ਆ।
ਸੁੰਨੀ ਪਈ ਆ, ਜਮਾ ਸੁੰਨੀ ਪਈ ਸੜਕ ਵੀ।
ਬੰਦਾ ਯਾਰ ਮਾੜਾ ਮੋਟਾ ਜਮਾ ਹੀ ਕੰਜਰ ਦਾ, ਫੋਨ 'ਚ ਤੂੰ ਵੜਿਆ ਬੈਠਾ, ਤੂੰ ਆਪਦਾ ਮਰਨਾ ਹੀ ਮਰਨਾ, ਦੂਜਿਆਂ ਨੂੰ ਮਰਵਾਤਾ ਹੀ ਨਾਲ।
ਬਚ ਗਿਆ, ਤੇਰੀ ਕਿਸਮਤ ਚੰਗੀ ਸੀਗੀ ਭੈਣ ਤੇਜ਼ ਹੁੰਦੇ ਦਾ।
ਤੇ ਤਸਵੀਰਾਂ ਅਬੋਹਰ ਇਲਾਕੇ ਦੇ ਦੱਸੀਆਂ ਜਾ ਰਹੀਆਂ ਨੇ। ਹਾਲਾਂਕਿ ਇਸ ਬਾਰੇ ਪੁਸ਼ਟੀ ਨਹੀਂ ਕੀਤੀ ਜਾ ਸਕਦੀ, ਪਰ ਕਿਹਾ ਜਾ ਰਿਹਾ ਹੈ ਕਿ ਇਸ ਹਾਦਸੇ ਦੌਰਾਨ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਅਤੇ ਡਰਾਈਵਰ ਦੀ ਸਮਝਦਾਰੀ ਕਾਰਨ ਇਸ ਮੋਟਰਸਾਈਕਲ ਸਵਾਰ ਦੀ ਜਾਨ ਬਚ ਗਈ ਹੈ, ਜਦਕਿ ਮੋਟਰਸਾਈਕਲ ਸਵਾਰ ਮੋਬਾਈਲ ਫੋਨ ਤੇ ਲੱਗਿਆ ਹੋਇਆ ਸੀ ਅਤੇ ਉਸ ਨੇ ਧਿਆਨ ਹੀ ਨਹੀਂ ਦਿੱਤਾ ਕਿ ਉਸ ਦੇ ਅੱਗੇ ਬੱਸ ਆ ਰਹੀ ਹੈ ਤੇ ਉਹ ਮੋਬਾਈਲ ਫੋਨ ਦੇਖਦਾ ਹੋਇਆ ਮੋਟਰਸਾਈਕਲ ਚਲਾ ਰਿਹਾ ਸੀ, ਜਿਸ ਕਾਰਨ ਉਸ ਦੀ ਟੱਕਰ PRTC ਦੀ ਬੱਸ ਨਾਲ ਹੋ ਗਈ। ਹਾਲਾਂਕਿ ਗਨੀਮਤ ਰਹੀ ਕਿ ਉਸ ਦੀ ਜਾਨ ਬਚ ਗਈ। ਉਧਰ ਬੱਸ ਮੁਲਾਜ਼ਮਾਂ ਨੇ ਇਸ ਵਿਅਕਤੀ ਨੂੰ ਲਾਹਨਤਾਂ ਪਾਈਆਂ ਅਤੇ ਅੱਗੇ ਤੋਂ ਅਜਿਹਾ ਨਾ ਕਰਨ ਦੀ ਤਾਕੀਦ ਕੀਤੀ। ਜੀ ਹਾਂ, ਅਕਸਰ ਦੇਖਿਆ ਜਾਂਦਾ ਹੈ ਕਿ ਲੋਕ ਮੋਬਾਈਲ ਫੋਨ ਦੀ ਵਰਤੋਂ ਕਰਦੇ ਨੇ ਜਦੋਂ ਕਿ ਉਹ ਵਾਹਨ ਚਲਾ ਰਹੇ ਹੁੰਦੇ ਨੇ, ਜਿਸ ਕਾਰਨ ਕਈ ਵਾਰ ਭਿਆਨਕ ਸੜਕੀ ਹਾਦਸੇ ਹੁੰਦੇ ਨੇ, ਕਈ ਜਾਨਾਂ ਚਲੀ ਜਾਂਦੀਆਂ ਨੇ। ਪਰ ਇਸ ਵਾਰ ਗਨੀਮਤ ਰਹੀ ਕਿ PRTC ਡਰਾਈਵਰ ਦੀ ਸਮਝਦਾਰੀ ਦੇ ਨਾਲ ਇਸ ਨੌਜਵਾਨ ਦੀ ਜਾਨ ਬਚ ਗਈ, ਨਹੀਂ ਤਾਂ ਕੋਈ ਵੀ ਭਿਆਨਕ ਹਾਦਸਾ ਹੋ ਸਕਦਾ ਸੀ, ਇਸ ਨੌਜਵਾਨ ਦੀ ਜਾਨ ਜਾ ਸਕਦੀ ਸੀ ਜਾਂ ਫਿਰ ਬੱਸ ਵਿੱਚ ਸਵਾਰ ਸਵਾਰੀਆਂ ਨੂੰ ਵੀ ਵੱਡਾ ਨੁਕਸਾਨ ਪਹੁੰਚ ਸਕਦਾ ਸੀ, ਪਰ ਡਰਾਈਵਰ ਦੀ ਸਮਝਦਾਰੀ ਨੇ ਕਈ ਜਾਨਾਂ ਬਚਾ ਲਈਆਂ। ਇਸ ਨੌਜਵਾਨ ਨੂੰ ਵੀ ਹਾਲਾਂਕਿ ਥੋੜੀਆਂ ਬਹੁਤ ਸੱਟਾਂ ਲੱਗੀਆਂ ਨੇ, ਪਰ ਗਨੀਮਤ ਰਹੀ ਕਿ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ। ਫਿਲਹਾਲ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ ਅਤੇ ਲੋਕ ਇਸ ਵਿਅਕਤੀ ਖਿਲਾਫ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। Bureau report, Central Punjab T V.